ਜਨਤਕ ਥਾਵਾਂ ਤੇ ਤੰਬਾਕੂ ਵੇਚਣ ਅਤੇ ਵਰਤਣ ਵਾਲਿਆਂ ਤੇ ਹੁਣ ਬੁੱਢਾ ਦਲ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੇ ਕਿ ਬਠਿੰਡਾ ਵਿਖੇ ਨਿਹੰਗ ਸਿੰਘ ਬਾਬਾ ਗੁਰਵਿੰਦਰ ਸਿੰਘ ਜੀ ਦੀ ਅਗਵਾਈ 'ਚ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਭੇਜਿਆ ਗਿਆ, ਜਿੱਥੇ ਉਹਨਾਂ ਨੇ ਮੰਗ ਕੀਤੀ ਕਿ ਬਠਿੰਡਾ ਵਿਖੇ ਜਨਤਕ ਥਾਵਾਂ ਸਮੇਤ ਧਾਰਮਿਕ ਸਥਾਨ, ਸਿੱਖਿਆ ਅਦਾਰਿਆਂ ਨੇੜੇ ਤੰਬਾਕੂ ਵੇਚਣਾ ਤੇ ਵਰਤਣਾ ਬੰਦ ਕੀਤਾ ਜਾਵੇ ਅਤੇ ਜੇਕਰ ਅਜਿਹਾ ਤੰਬਾਕੂ ਵੇਚਣ ਵਾਲੇ ਤੇ ਵਰਤਣ ਵਾਲਿਆਂ ਵੱਲੋਂ ਨਹੀਂ ਕੀਤਾ ਜਾਂਦਾ ਤਾਂ ਉਹ ਆਪਣੇ ਤੌਰ ਤੇ ਇਸ ਨੂੰ ਬੰਦ ਕਰਵਾਉਣਗੇ। ਦੱਸਦੇ ਕਿ ਬਾਬਾ ਗੁਰਵਿੰਦਰ ਸਿੰਘ ਨੇ ਆਪਣੀਆਂ ਸਾਥੀਆਂ ਸਮੇਤ ਸਬਜ਼ੀ ਮੰਡੀ ਅਤੇ ਬਾਜ਼ਾਰਾਂ 'ਚ ਗੇੜਾ ਦਿੱਤਾ, ਜਿੱਥੇ ਵੀ ਕੋਈ ਤੰਬਾਕੂ ਵੇਚ ਰਿਹਾ ਸੀ ਉਸ ਨੂੰ ਬੇਨਤੀ ਕੀਤੀ ਕਿ ਤੰਬਾਕੂ ਵੇਚਣਾ ਬੰਦ ਕਰਕੇ ਆਪਣਾ ਹੋਰ ਕੋਈ ਕਾਰੋਬਾਰ ਸ਼ੁਰੂ ਕੀਤਾ ਜਾਵੇ, ਪਰ ਜੇ ਫਿਰ ਵੀ ਤੁਸੀਂ ਨਾ ਹਟੇ ਤਾਂ ਸਾਡੇ ਵੱਲੋਂ ਆਪਣੇ ਤੌਰ ਤੇ ਕਾਰਵਾਈ ਕੀਤੀ ਜਾਵੇਗੀ।
ਮੈਂ ਤੇ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ ਬੁੱਢਾ ਦਲ। ਅੱਜ ਅਸੀਂ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦਾ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਅਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। ਸੌ ਪਰਸੈਂਟ ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ, ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡਿਆਂ ਘਰਾਣਿਆਂ ਦੇ ਹੈਗੀਆਂ ਨੇ, ਵੱਡਿਆਂ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉੱਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉੱਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਇਹ ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲ ਹੈ ਨਹੀਂ, ਖੋਖੇ ਵਾਲਿਆਂ ਕੋਲ ਹੈ ਨਹੀਂ ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ। ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਆ, ਸਕੂਲ ਕਾਲਜ ਜਾਂ ਆਪਣੇ ਧਾਰਮਿਕ ਸਥਾਨ ਆ, ਉਹਦੇ 'ਤੇ ਵੀ ਆਰਡਰ ਹੈਗਾ ਵੀ ਦੋ ਸੌ ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
ਦੋ ਸੌ ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ। ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀ ਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀ ਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤਾਂ ਫਿਰ ਆਪ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।